ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਹਮਰੀ ਗਨਤ ਨ ਗਣੀਆ ਕਾਈ, ਆਪਣਾ ਬਿਰਦ ਪਛਾਨ। ਹਾਥ ਦੇ ਰਾਖੀ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਏ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ।
ਤੇ ਮਹਾਰਾਜ ਨੂੰ ਸੱਦਣਾ ਚਾਹੀਦਾ। ਉਹਦੇ ਮਨ ਵਿੱਚ ਇਹ ਸੀ ਕਿ ਮੇਰੀ ਲੜਕੀ ਦਾ ਰਿਸ਼ਤਾ ਛੱਡਿਆ ਹੈ ਤੇ ਮੈਂ ਤੇ ਮਹਾਰਾਜ ਕੋਲੋਂ ਬਦਲਾ ਲੈਣਾ, ਤੇ ਜਿੱਡੀ ਛੇਤੀ ਉਹ ਸਾਡੇ ਕੋਲ ਆਵੇਗਾ, ਓਡੀ ਛੇਤੀ ਮੈਂ ਆਪਣਾ ਬਦਲਾ ਲੈਣ ਦੀ ਤਰਤੀਬ ਕੋਈ ਨਾ ਕੋਈ ਸੋਚਾਂਗਾ। ਔਰ ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰੂ ਕੇ ਦਰਬਾਰ ਵਿੱਚ ਜਾਣਾ ਆਰੰਭ ਕੀਤਾ। ਮਹਾਰਾਜ ਜੀ ਗਏ ਦਰਬਾਰ ਦੇ ਵਿੱਚ। ਬਾਦਸ਼ਾਹ ਔਰੰਗ ਬਾਦਸ਼ਾਹ ਸ਼ਾਹਜਹਾਂ, ਬਾਦਸ਼ਾਹ ਜਹਾਂਗੀਰ ਨੇ ਕਈ ਤਰ੍ਹਾਂ ਦੇ ਸਵਾਲ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਤੇ ਕੀਤੇ। ਸਵਾਲਾਂ ਦੇ ਜਵਾਬ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਜਹਾਂਗੀਰ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਤੇ ਬੜੇ ਸਵਾਲ ਕੀਤੇ ਔਰ ਉਹਨਾਂ ਸਵਾਲਾਂ ਦੇ ਜਵਾਬ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਭਰੇ ਦਰਬਾਰਾਂ ਦੇ ਵਿੱਚ ਦੇਣ ਲੱਗ ਪਏ। ਜਵਾਬ ਦਿੰਦਿਆਂ ਬਾਦਸ਼ਾਹ ਜਹਾਂਗੀਰ ਸ਼ਰਮਿੰਦਾ ਹੁੰਦਾ ਹੈ, ਪਰ ਕੰਨਾਂ ਦਾ ਕੱਚਾ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਸਜ਼ਾ ਦੇਣੀ ਚਾਹੁੰਦਾ ਹੈ। ਉਹਨਾਂ ਦਿਨਾਂ ਵਿੱਚ ਇੱਕ ਕਾਨੂੰਨ ਬਣਿਆ, ਜਿਹੜਾ ਜਿਹੜਾ ਕਾਨੂੰਨ ਬਾਦਸ਼ਾਹ ਚੰਗੇਜ ਖਾਨ ਨੇ ਬਣਾਇਆ ਸੀ। ਇਹ ਮੰਗੋਲਾਂ ਦਾ ਇੱਕ ਬਹੁਤ ਵੱਡਾ ਬਾਦਸ਼ਾਹ ਹੋਇਆ ਚੰਗੇਜ ਖਾਨ। ਉਹਨੇ ਇੱਕ ਕਾਨੂੰਨ ਬਣਾਇਆ, ਉਸ ਕਾਨੂੰਨ ਦਾ ਨਾਂ ਰੱਖਿਆ ਯਾਸਾ ਕਾਨੂੰਨ।
ਯਾਸਾ ਕਾਨੂੰਨ, ਉਹਦੀ ਵਿਚਾਰਧਾਰਾ ਇਹ ਹੁੰਦੀ ਹੈ ਕਿ ਜਦੋਂ ਧਾਰਮਿਕ ਪ੍ਰਤਿਭਾ ਵਾਲੇ ਬੰਦੇ ਨੂੰ ਸਜ਼ਾਏ ਮੌਤ ਦੇਣੀ ਹੋਵੇ ਤੇ ਉਹਨੂੰ ਇਹੋ ਜਿਹੀ ਮੌਤ ਦੇਣੀ ਚਾਹੀਦੀ ਹੈ ਜਿਹਦੇ ਕਰਕੇ ਉਹ ਨਾਲੇ ਤੇ ਸੰਸਾਰ ਤੋਂ ਚਲਾ ਜਾਏ, ਮਰ ਜਾਏ, ਪਰ ਉਹਦੇ ਸਰੀਰ ਦਾ ਇੱਕ ਵੀ ਖੂਨ ਦਾ ਤੁਪਕਾ ਧਰਤੀ ਤੇ ਨਾ ਡੁੱਲੇ। ਇਸੇ ਕਰਕੇ ਗੁਰੂ ਅਰਜਨ ਦੇਵ ਸੱਚੇ
ਪਵਿੱਤਰ ਹੈ।
ਉਹ ਘਰ ਕੁੰਮਿਹਾਰਾਂ ਦੇ ਬੈਠਾ ਸੋਵੇ ਨਾ, ਐਸੀ ਕਰੂੰ ਸੇਵਾ ਜੋ ਕਿਸੇ ਤੋਂ ਹੋਵੇ ਨਾ।
ਪੁੱਤ ਦਹੀਂ ਮੇਰੇ ਘਰ ਢਿੱਡ ਹੁੰਦਾ ਹੈ, ਪੂਰੀ ਪ੍ਰਸ਼ਾਦ ਦਿਓ ਚੁੰਦਾ ਚੁੰਦਾ ਹੈ।
ਉਹ ਮਿਲੇ ਬਹਿਆ ਟੋਕਾ ਤੇ ਬੇਸ਼ੱਕ ਸ਼ੋਵੇ ਨਾ, ਐਸੀ ਕਰੂੰ ਸੇਵਾ ਜੋ ਕਿਸੇ ਤੋਂ ਹੋਵੇ ਨਾ।
ਹੇਠਾਂ ਨੂੰ ਵਿਛਾ ਦੂੰ, ਹੇਠਾਂ ਨੂੰ ਵਿਛਾ ਦੂੰ ਰੇਸ਼ਮੀ ਦਲੀਚੇ ਮੈਂ।